ਸਮਰਾਲਾ ਵਿਖੇ ਕੋਹਿਨੂਰ ਵੈਲਫੇਅਰ ਸਪੋਰਟਸ ਕਲੱਬ ਦੇ ਪ੍ਰਧਾਨ ਤੇ ਖੂਨਦਾਨੀ ਸੁਖਵਿੰਦਰ ਸਿੰਘ ਸੁੱਖਾ ਖੱਟਰਾਂ ਦੇ ਵੱਲੋਂ ਆਪਣੇ ਪਿਤਾ ਅਜਮੇਰ ਸਿੰਘ ਖੱਟਰਾਂ ਦੀ ਯਾਦ ਦੇ ਵਿੱਚ 70 ਲੋਕਾਂ ਦੀਆਂ ਅੱਖਾਂ ਦੇ ਵਿੱਚ ਲੈਂਸ ਪਵਾ ਕੇ ਉਹਨਾਂ ਨੂੰ ਨਵੀਂ ਰੋਸ਼ਨੀ ਦੇਣ ਦਾ ਉਪਰਾਲਾ ਕੀਤਾ ਹੈ। ਇਸ ਮੌਕੇ ਖੂਨਦਾਨ ਕੈਂਪ ਲਗਾ ਕੇ 65 ਲੋਕਾਂ ਦੇ ਵੱਲੋਂ ਖੂਨ ਦਾ ਦਾਨ ਦੇ ਕੇ ਸ਼ਰਧਾਂਜਲੀ ਦਿੱਤੀ ਗਈ। ਲੋਕ ਸੇਵਾ ਮਿਸ਼ਨ ਸਮਰਾਲਾ ਦੇ ਆਗੂ ਸਤਵੰਤ ਕੌਰ ਖਾਲਸਾ, ਸਿਮਰਨਜੀਤ ਸਿੰਘ ਲਾਲੀ, ਅਮਰੀਕ ਸਿੰਘ, ਮਨਦੀਪ ਰੈਤ ਅਤੇ ਹੋਰਨਾਂ ਨੇ ਦੱਸਿਆ ਕਿ ਕੋਹਿਨੂਰ ਵੈਲਫੇਅਰ ਸਪੋਰਟਸ ਕਲੱਬ ਖੱਟਰਾਂ ਅਤੇ ਯੁਵਕ ਸੇਵਾਵਾਂ ਕਲੱਬ ਸਮਰਾਲਾ ਦੇ ਵੱਲੋਂ ਆਪਸੀ ਸਹਿਯੋਗ ਦੇ ਨਾਲ ਇਹਨਾਂ ਕੈਂਪਾਂ ਦਾ ਆਯੋਜਨ ਕੀਤਾ ਗਿਆ ਹੈ। ਕਲੱਬ ਦੇ ਆਗੂ ਕੁਲਦੀਪ ਸਿੰਘ ਹੈਪੀ ਸੰਘੂ, ਨਵਤੇਜ ਸਿੰਘ ਕੋਟਾਲਾ, ਜਗਦੀਪ ਸਿੰਘ ਦੀਪੂ ਤੇ ਹਰਭਜਨ ਸਿੰਘ ਖੜਕ ਨੇ ਦੱਸਿਆ ਕਿ ਅੱਖਾਂ ਦੇ ਮੁਫਤ ਚੈੱਕਅਪ ਕੈਂਪ ਦੇ ਵਿੱਚ 200 ਦੇ ਕਰੀਬ ਲੋਕਾਂ ਦੀਆਂ ਅੱਖਾਂ ਦੀ ਜਾਂਚ ਹੋਈ ਹੈ, ਜਿਨ੍ਹਾਂ ਦੇ ਵਿੱਚੋਂ 70 ਲੋਕਾਂ ਨੂੰ ਚਿੱਟੇ ਮੋਤੀਆਂ ਤੋਂ ਪੀੜਤ ਪਾਇਆ ਗਿਆ ਹੈ। ਇਹਨਾਂ ਲੋਕਾਂ ਦੀ ਮੁਫਤ ਲੈਂਸ ਪਾਉਣ ਲਈ ਚੋਣ ਕੀਤੀ ਗਈ। ਸ਼ੰਕਰਾ ਆਈ ਹਸਪਤਾਲ ਲੁਧਿਆਣਾ ਦੀ ਮਾਹਰ ਟੀਮ ਦੇ ਵੱਲੋਂ ਇਹ ਆਪਰੇਸ਼ਨ ਕੀਤੇ ਜਾਣਗੇ।
ਸਮਰਾਲਾ ਦੇ ਇਸ ਲੜਕੀਆਂ ਦੇ ਸਕੂਲ ਦੇ ਵਿੱਚ ਅੱਜ ਬਹੁਤ ਹੀ ਸਤਿਕਾਰਯੋਗ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਜਥੇਦਾਰ ਅਜਮੇਰ ਸਿੰਘ ਜੀ ਖੱਟਰਾਂ ਦੀ ਯਾਦ ਦੇ ਵਿੱਚ ਉਹਨਾਂ ਦੇ ਸੁਪੁੱਤਰ ਸੁੱਖੇ ਨੇ ਇੱਥੇ ਖੂਨਦਾਨ ਤੇ ਅੱਖਾਂ ਦਾ ਕੈਂਪ ਲਵਾਇਆ। ਇਹ ਵਧੀਆ ਉਪਰਾਲਾ ਆਪਣੇ ਬਜ਼ੁਰਗਾਂ ਨੂੰ ਯਾਦ ਕਰਨ ਲਈ ਵੀ ਅਤੇ ਸਮਾਜ ਨੂੰ ਚੰਗੀ ਸੇਧ ਦੇਣ ਅਤੇ ਕੋਈ ਨਾ ਕੋਈ ਸੋਸ਼ਲ ਕੰਮ ਕਰਨ ਦੇ ਲਈ। ਸੋ ਮੈਂ ਇਸ ਪਰਿਵਾਰ ਦਾ ਧੰਨਵਾਦ ਕਰਦਾ ਅਤੇ ਅੱਜ ਦੇ ਦਿਨ ਅਸੀਂ ਉਹਨਾਂ ਜਥੇਦਾਰ ਜੀ ਨੂੰ ਵੀ ਯਾਦ ਕਰਦੇ ਹਾਂ, ਜਿਨ੍ਹਾਂ ਦਾ ਬਹੁਤ ਵਡਮੁੱਲਾ ਯੋਗਦਾਨ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਸ਼ੁਰੂ ਤੋਂ ਰਿਹਾ। ਸੋ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਪੂਰੀ ਮਿਹਨਤ ਕਰਨ ਦਾ ਅਤੇ ਅਜਿਹੇ ਜਿਹੜੇ ਸੋਸ਼ਲ ਕੰਮ ਕਰਨ ਦਾ ਅੱਗੇ ਤੋਂ ਬਲ ਬਖਸ਼ੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੀਮਾ ਸਾਹਿਬ, ਕੈਂਪ ਲੱਗਿਆ ਜੀ, ਹਰ ਦੂਏ ਐਤਵਾਰ ਨੂੰ ਲਗਾਇਆ ਜਾਂਦਾ ਤੇ ਤੁਸੀਂ ਵੀ ਪਹੁੰਚੇ ਵਿਸ਼ੇਸ਼ ਤੌਰ ਤੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਲੋਕ ਸੇਵਾ ਮਿਸ਼ਨ ਦਾ, ਜਿਨ੍ਹਾਂ ਨੇ ਮਹੀਨੇ ਦੇ ਵਿੱਚ ਇੱਕ ਵਾਰ ਜਿੱਥੇ ਅੱਖਾਂ ਦਾ ਫ੍ਰੀ ਆਪਰੇਸ਼ਨ ਕੈਂਪ ਲਗਾਉਂਦੇ ਨੇ, ਉੱਥੇ ਸਮੇਂ-ਸਮੇਂ ਦੇ ਉੱਤੇ ਕਦੇ ਖੂਨਦਾਨ ਕੈਂਪ, ਕਦੇ ਮੈਡੀਕਲ ਕੈਂਪ। ਇਸੇ ਤਰ੍ਹਾਂ ਸਤਿਕਾਰਯੋਗ ਸਾਡੇ ਸਵਰਗਵਾਸੀ ਅਜਮੇਰ ਸਿੰਘ ਜੀ ਖੱਟਰਾਂ, ਜਿਨ੍ਹਾਂ ਦੇ ਮੈਂ ਸਮਝਦਾ ਕਿ ਸਾਡੇ ਸਮਾਜ ਨੂੰ, ਇਲਾਕੇ ਨੂੰ ਬਹੁਤ ਵੱਡੀ ਦੇਣ ਸੀ। ਉਹਨਾਂ ਦੀ ਯਾਦ ਦੇ ਅੰਦਰ ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਦਾ ਬੇਟਾ ਸੁੱਖਾ ਖੜਾ, ਉਹਨਾਂ ਦਾ ਸਾਰਾ ਪਰਿਵਾਰ ਖੜਾ ਸੀ, ਸਾਰੇ ਖੜੇ ਉਹਨਾਂ ਦੇ ਪਰਿਵਾਰ ਦੇ ਮੈਂਬਰ। ਉਹਨਾਂ ਦੀ ਯਾਦ ਦੇ ਵਿੱਚ ਜਿੱਥੇ ਖੂਨਦਾਨ ਕੈਂਪ ਲਗਾਇਆ ਗਿਆ, ਉੱਥੇ ਬਹੁਤ ਹੀ ਮੈਂ ਦੇਖ ਰਿਹਾ ਕਿ ਨੌਜਵਾਨਾਂ ਦੇ ਵਿੱਚ ਭਾਰੀ ਉਤਸ਼ਾਹ ਖੂਨਦਾਨ ਕਰਨ ਦੇ ਲਈ, ਔਰ ਉਹਨਾਂ ਦਾ ਧੰਨਵਾਦ ਕਰਦੇ ਹਾਂ ਸਾਰੇ ਖੂਨਦਾਨੀਆਂ ਦਾ ਔਰ ਸਾਰੇ ਪ੍ਰਬੰਧਕਾਂ ਦਾ। ਇਸੇ ਤਰ੍ਹਾਂ ਜਿਹੜੇ ਸਾਰੇ ਪ੍ਰਬੰਧਕ ਨੇ ਸਾਡੇ ਹਰੇਕ ਮਹੀਨੇ ਦੇ ਵਿੱਚ ਇਹ ਜਿਹੜੇ ਅੱਖਾਂ ਦਾ ਕੈਂਪ ਲਗਾਉਂਦੇ ਨੇ, ਉਹਨਾਂ ਦਾ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ ਕਿ ਉਹ ਸਮੇਂ-ਸਮੇਂ ਦੇ ਉੱਤੇ ਇਹੋ ਜਿਹੇ ਜਿਹੜੇ ਕੈਂਪ ਨੇ ਇਹ ਆਯੋਜਨ ਕਰਦੇ ਆ ਰਹੇ ਨੇ। ਔਰ ਇਹ ਬਹੁਤ ਜ਼ਰੂਰੀ ਹੈ ਕਿਉਂਕਿ ਅੱਖਾਂ ਦੀਆਂ ਬਹੁਤ ਵੱਡੀਆਂ ਜਿਹੜੀਆਂ ਬਿਮਾਰੀਆਂ ਦੀ ਜੂਝ ਰਹੇ ਨੇ ਲੋਕ ਜਿਹੜੇ, ਉਹਨਾਂ ਨੂੰ ਮੈਂ ਸਮਝਦਾ ਕਿ ਰਾਹਤ ਦੇਣ ਦੇ ਲਈ ਇਹੋ ਜਿਹੇ ਮੈਡੀਕਲ ਕੈਂਪ, ਇਹੋ ਜਿਹੇ ਅੱਖਾਂ ਦੇ ਆਪਰੇਸ਼ਨ ਦੇ ਫ੍ਰੀ ਕੈਂਪ ਨੇ ਜਿਹੜੇ, ਮੈਂ ਦੇਖ ਰਿਹਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਵੱਡੇ ਬਜ਼ੁਰਗ ਮਾਤਾਵਾਂ ਆਏ ਹੋਏ ਨੇ, ਉਹਨਾਂ ਦੇ ਵਿੱਚ 70 ਦੇ ਕਰੀਬ ਜਿਹੜੇ ਆਪਰੇਸ਼ਨ ਦੇ ਮਰੀਜ਼ ਪਾਏ ਗਏ ਨੇ। ਉਹਨਾਂ ਨੂੰ ਇੱਥੋਂ ਲੈ ਕੇ ਜਾਣ ਦੇ ਲਈ ਬੱਸਾਂ ਦਾ ਪ੍ਰਬੰਧ ਵੀ ਕੀਤਾ ਗਿਆ ਔਰ ਛੱਡਣ ਦਾ ਵੀ ਪ੍ਰਬੰਧ ਕੀਤਾ ਗਿਆ ਔਰ ਐਨਕਾਂ ਵੀ ਫ੍ਰੀ, ਆਪਰੇਸ਼ਨ ਵੀ ਫ੍ਰੀ। ਇਹੋ ਜਿਹੇ ਵੱਡੇ ਉਪਰਾਲੇ ਜਿਹੜਾ ਹੈ ਇਹ ਲੋਕ ਸੇਵਾ ਮਿਸ਼ਨ ਕਰ ਰਿਹਾ। ਸੋ ਮੈਂ ਦੁਬਾਰਾ ਫੇਰ ਇਹਨਾਂ ਦਾ, ਦੋਨੇ ਜਥੇਬੰਦੀਆਂ ਦਾ ਔਰ ਸਰਦਾਰ ਅਜਮੇਰ ਸਿੰਘ ਜੀ ਦਾ ਔਰ ਪਰਿਵਾਰ ਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਉਹਨਾਂ ਦੀ ਯਾਦ ਦੇ ਅੰਦਰ ਖੂਨਦਾਨ ਕੈਂਪ ਦਾ ਆਯੋਜਨ ਕੀਤਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਤਵੰਤ ਕੌਰ ਖਾਲਸਾ।
ਤੇ ਅੱਜ ਜੋ ਕੈਂਪ ਲਗਾਇਆ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ, ਕਿਹੜੀ ਸੰਸਥਾ ਵੱਲੋਂ ਲਗਾਇਆ ਗਿਆ?
ਹਾਂਜੀ, ਇਹ ਆਪਣੇ ਸਮਰਾਲੇ ਇਲਾਕੇ ਦੀ ਲੋਕ ਸੇਵਾ ਮਿਸ਼ਨ ਦੇ ਨਾਮ ਤੇ ਆਪਣਾ NGO ਹੈਗਾ ਜੀ। ਤੇ ਇਹਦੇ ਵਿੱਚ ਅਸੀਂ ਹਰ ਸਾਲ, ਤਕਰੀਬਨ 3 ਸਾਲ ਹੋ ਗਏ ਸਾਨੂੰ ਇਹ ਕੈਂਪ ਲਗਾਉਂਦਿਆਂ ਨੂੰ, ਤੇ ਹਰ ਮਹੀਨੇ ਦੇ ਦੂਸਰੇ ਐਤਵਾਰ ਇਹ ਆਪਣਾ ਅੱਖਾਂ ਦਾ ਜਿਹੜਾ ਹੈਗਾ ਇਹ ਕੈਂਪ ਲਗਾਇਆ ਜਾਂਦਾ, ਜਿਹਦੇ ਵਿੱਚ ਫ੍ਰੀ ਲੈਂਸ ਨੇ ਜਿਹੜੇ ਉਹ ਪਵਾਏ ਜਾਂਦੇ ਨੇ। ਹੁਣ ਤੱਕ ਆਪਣੇ ਤਕਰੀਬਨ ਅਸੀਂ ਇਹ 34ਵਾਂ ਕੈਂਪ ਆ ਤੇ 3000 ਦੇ ਕਰੀਬ ਜਿਹੜੇ ਮਰੀਜ਼ਾਂ ਦੇ ਅਸੀਂ ਲੈਂਸ ਵਾ ਜਿਹੜੇ ਉਹ ਫ੍ਰੀ ਪਵਾ ਚੁੱਕੇ ਆ। ਤੇ ਅੱਜ ਇੱਥੇ ਇਸ ਕੈਂਪ ਦੇ ਨਾਲ ਹੀ ਸਾਡੇ ਇਲਾਕੇ ਦੇ ਸਮਾਜ ਸੇਵੀ ਸੁਖਵਿੰਦਰ ਸਿੰਘ ਸੁੱਖਾ, ਉਹਨਾਂ ਦੇ ਪਿਤਾ ਜੀ ਸਰਦਾਰ ਅਜਮੇਰ ਸਿੰਘ ਭੰਗੂ, ਜਿਹੜੇ ਕਿ ਪਿਛਲੇ ਸਾਲ ਅਕਾਲ ਚਲਾਣਾ ਕਰ ਗਏ ਸੀ, ਉਹਨਾਂ ਦੀ ਯਾਦ ਦੇ ਵਿੱਚ ਇੱਕ ਖੂਨਦਾਨ ਕੈਂਪ ਵੀ ਲਗਵਾਇਆ ਹੋਇਆ ਤੇ ਉਹਦੇ ਵਿੱਚ ਤਕਰੀਬਨ 50 ਦੇ ਕਰੀਬ ਜਿਹੜੇ ਹੈਗੇ ਨੇ ਡੋਨਰ ਸੀ ਜਿਹੜੇ, ਉਹਨਾਂ ਨੇ ਆਪਣਾ ਖੂਨਦਾਨ ਕੀਤਾ ਆ। ਤੇ ਇਹ ਬਹੁਤ ਵਧੀਆ ਉਪਰਾਲਾ ਹੋਇਆ ਹੈ ਤੇ ਇਲਾਕੇ ਦੇ ਵਿੱਚ ਸਮੇਂ-ਸਮੇਂ ਤੇ ਜਿਹੜੇ ਇਹੋ ਜਿਹੇ ਉਪਰਾਲੇ ਨੇ, ਇਹ ਜਿਹੜੀ ਸੰਸਥਾ ਹੈ ਉਹ ਕਰਦੀ ਰਹਿੰਦੀ ਹੈ।
ਜੇ ਗੱਲ ਕਰੀਏ ਚੈੱਕਅਪ, ਅੱਖਾਂ ਦੇ ਚੈੱਕਅਪ ਦੀ, ਤੇ ਇਹਦੇ ਵਿੱਚ ਤੁਸੀਂ ਆਪਰੇਸ਼ਨ ਵਗੈਰਾ ਲਈ ਸਿਲੈਕਟ ਕਰਦੇ ਹੋ ਜਿਹੜੇ ਹੈਗੇ ਨੇ?
ਹਾਂਜੀ, ਬਿਲਕੁਲ ਜੀ। ਸਾਡੇ ਕੋਲ ਹਰ ਮਹੀਨੇ OPD ਦੇ ਵਿੱਚ 200 ਤੋਂ 250 ਦੇ ਕਰੀਬ ਮਰੀਜ਼ ਆਉਂਦੇ ਨੇ ਚੈੱਕਅਪ ਲਈ। ਉਹਦੇ ਵਿੱਚ ਸਾਡੇ ਕੋਲ ਹਰ ਵਾਰੀ ਤਕਰੀਬਨ 60-70 ਮਰੀਜ਼ ਨੇ ਜਿਹੜੇ ਉਹ ਆਪਰੇਸ਼ਨ ਦੇ ਲਈ ਚੁਣੇ ਜਾਂਦੇ ਨੇ ਜੀ।
ਠੀਕ ਹੈ।
ਹਾਂਜੀ।
ਸਤਿ ਸ੍ਰੀ ਅਕਾਲ ਭਾਈ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਆਏ ਹਾਂ ਜੀ ਪੌਦ ਤੋਂ।
ਪੌਦ ਤੋਂ। ਅੱਛਾ, ਅੱਜ ਜਿਹੜਾ ਇਹ ਲੋਕ ਸੇਵਾ ਮਿਸ਼ਨ ਵੱਲੋਂ ਅੱਖਾਂ ਦਾ ਕੈਂਪ ਲੱਗਿਆ, ਇਹ ਤੁਹਾਨੂੰ ਕਿੱਥੋਂ ਪਤਾ ਲੱਗਿਆ ਇਹਦੇ ਬਾਰੇ?
ਇਹ ਪਿਛਲੀ ਵਾਰ 10 ਤਰੀਕ ਨੂੰ ਜਿਹੜਾ ਲੱਗਿਆ ਸੀਗਾ, ਸਾਨੂੰ ਪਿੰਡੋਂ ਪਤਾ ਲੱਗਿਆ ਸੀ, ਫਿਰ ਉਹ ਕਰਾਇਆ ਇੱਕ ਅੱਖ ਦਾ।
ਅੱਛਾ ਜੀ, ਹੁਣ ਤੁਸੀਂ ਦੂਜੀ ਦਾ ਕਰਾਉਣ ਲਈ ਆਏ ਹੋ?
ਹਾਂਜੀ।
ਤੁਹਾਡੀ ਉਮਰ ਕਿੰਨੀ ਹੈ ਜੀ?
ਉਮਰ ਹੁਣ 92 ਸਾਲ ਆ ਜੀ।
92 ਸਾਲ ਦੀ ਉਮਰ ਤੁਹਾਡੀ?
ਹਾਂਜੀ।
ਤੁਸੀਂ ਤਾਂ ਬਹੁਤ ਐਕਟਿਵ ਹੋ, ਐਨ ਵਧੀਆ, ਸਰੀਰ ਪੱਖੋਂ ਬਹੁਤ ਵਧੀਆ। ਹਾਂਜੀ, ਤੇ ਹੁਣ ਤੁਹਾਡੇ ਡਾਕਟਰ ਨੇ ਚੈੱਕਅਪ ਕਰ ਲਿਆ ਜੀ?
ਹਾਂਜੀ।
ਕੀ ਕਹਿੰਦੇ ਡਾਕਟਰ, ਆਪਰੇਸ਼ਨ ਹੋ ਜਾਊਗਾ ਜੀ?
ਹਾਂਜੀ।
ਅੱਛਾ ਜੀ, ਹੋ ਸਕਦਾ ਆਪਰੇਸ਼ਨ ਤੁਹਾਡਾ?
ਹਾਂਜੀ।
ਚਲੋ, ਬਹੁਤ ਵਧੀਆ ਗੱਲ ਹੈ ਜੀ ਤੁਸੀਂ, ਹਾਂਜੀ।
ਇਹ ਕੈਂਪ ਪਿਛਲੇ 3 ਸਾਲ ਤੋਂ ਲੋਕ ਸੇਵਾ ਮਿਸ਼ਨ ਵੱਲੋਂ ਲਗਾਇਆ ਜਾ ਰਿਹਾ, ਜਿਹਦਾ ਮੈਂ ਵੀ ਇੱਕ ਮੈਂਬਰ ਹਾਂ ਤੇ ਤਕਰੀਬਨ ਹਰ ਮਹੀਨੇ ਦੇ ਪਹਿਲੇ ਐਤਵਾਰ ਇਹ ਕੈਂਪ ਲਗਾਇਆ ਜਾਂਦਾ ਤੇ ਤਕਰੀਬਨ 250 ਤੋਂ 300 ਦੇ ਕਰੀਬ ਮਰੀਜ਼ ਇੱਥੇ ਆਉਂਦਾ ਆ ਹਰੇਕ ਮਹੀਨੇ, ਤੇ ਜਿਹਦੇ ਵਿੱਚੋਂ 50 ਤੋਂ 80 ਦੀ ਐਵਰੇਜ ਹੈਗੀ ਆ ਜਿਨ੍ਹਾਂ ਦੇ ਆਪਰੇਸ਼ਨ ਕੀਤੇ ਜਾਂਦੇ ਨੇ ਜੀ। ਅੱਜ ਵੀ ਤਕਰੀਬਨ 70 ਦੇ ਕਰੀਬ ਮਰੀਜ਼ ਹੋਏ ਨੇ, ਜਿਨ੍ਹਾਂ ਦੇ ਲੈਂਸ ਪੈਣੇ ਨੇ ਜੀ। ਤੇ ਨਾਲ ਹੀ ਅੱਜ ਖੂਨਦਾਨ ਕੈਂਪ ਲਗਾਇਆ ਹੈ। ਸੁਖਵਿੰਦਰ ਸਿੰਘ ਖੱਟਰਾਂ ਦੇ ਪਿਤਾ ਜੀ ਦੀ ਯਾਦ ਵਿੱਚ ਉਹਨਾਂ ਨੇ ਖੂਨਦਾਨ ਕੈਂਪ ਲਗਾਇਆ ਤੇ ਉਧਰ ਵੀ ਤਕਰੀਬਨ 50 ਤੋਂ 70 ਯੂਨਿਟਾਂ ਨੇ ਜਿਹੜੀਆਂ ਅੱਜ ਦੀਆਂ ਹੋਈਆਂ ਨੇ।
ਹਰ ਮਹੀਨੇ ਕੈਂਪ ਲੱਗਦਾ ਜੀ ਇਹ?
ਜੀ, ਇਹ ਮਹੀਨੇ ਬਿਨ ਤਕਰੀਬਨ ਰੈਗੂਲਰ ਹਰ ਮਹੀਨੇ ਹੀ ਲੱਗਦਾ।
ਸਾਡੇ ਸਾਰਿਆਂ ਦੇ ਬਹੁਤ ਹੀ ਸਤਿਕਾਰਯੋਗ ਸਰਦਾਰ ਅਜਮੇਰ ਸਿੰਘ ਖੱਟੜਾ ਜੀ, ਕਾਮਾ ਪ੍ਰਧਾਨ ਜੀ, ਜਿਹੜੇ ਸੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਚਲੇ ਗਏ ਸੀ। ਉਹਨਾਂ ਦੀ ਯਾਦ 'ਚ ਅੱਜ ਇੱਥੇ ਲੋਕ ਸੇਵਾ ਮਿਸ਼ਨ ਵੱਲੋਂ ਤੇ ਕੋਹੀਨੂਰ ਕਲੱਬ ਵੱਲੋਂ ਇੱਥੇ ਇੱਕ ਅੱਖਾਂ ਦਾ ਜਿਹੜਾ ਹੈਗਾ ਆਈ ਚੈੱਕਅਪ ਕੈਂਪ ਲੱਗਿਆ ਹੋਇਆ ਤੇ ਨਾਲ ਇੱਥੇ ਖੂਨਦਾਨ ਕੈਂਪ ਲੱਗਿਆ ਹੋਇਆ। ਇਹਦੇ ਸਿਹਤ ਵਿਭਾਗ ਦੀ ਟੀਮ, ਡਾਕਟਰਾਂ ਦੀ ਟੀਮ ਇੱਥੇ ਜਿਹੜੀ ਹੈਗੀ ਆ ਹਾਜ਼ਰ ਹੈ। ਇਹ ਸਾਰਾ ਲੋਕ ਸੇਵਾ ਦਾ ਕੰਮ ਜਿਹੜਾ ਹੈਗਾ ਉਹ ਉਹਨਾਂ ਦੇ ਜਿਹੜੇ ਬੇਟੇ ਨੇ ਸੁੱਖਾ ਖੱਟੜਾ ਜੀ, ਜਿਹੜੇ ਪਰਿਵਾਰ ਹੈ ਇਹ, ਕਿਉਂਕਿ ਇਹਨਾਂ ਦੇ ਅੰਦਰ ਜੋ ਗੁਣ, ਜੋ ਸੰਸਕਾਰ ਸਰ ਅਜਮੇਰ ਸਿੰਘ ਜੀ ਨੇ ਇਹਨਾਂ ਨੂੰ ਦਿੱਤੇ, ਉਹਦੇ ਤਹਿਤ ਹੀ ਨਾ ਇਹ ਜਿਹੜੇ ਲੋਕ ਸੇਵਾ ਦੇ ਲਈ ਹਰ ਵੇਲੇ ਤਤਪਰ ਰਹਿੰਦੇ ਨੇ ਤੇ ਲੋਕ ਸੇਵਾ 'ਚ ਵੱਧ ਚੜ੍ਹ ਕੇ ਆਪਣਾ ਯੋਗਦਾਨ ਹਮੇਸ਼ਾ ਪਾਉਂਦੇ ਨੇ। ਮੈਂ ਕਦੇ ਕੋਈ ਸਮਾਜਿਕ ਕੰਮ ਨਹੀਂ ਦੇਖਿਆ ਜਿਹਦੇ 'ਚ ਸੁੱਖੇ ਦੀ ਹਾਜ਼ਰੀ ਨਾ ਹੋਵੇ। ਸੋ ਮੈਂ ਇਹਨਾਂ ਨੂੰ ਇਸ ਗੱਲ ਲਈ ਸ਼ਾਬਾਸ਼ ਦਿੰਦਾ, ਸਾਰੇ ਸਾਰੇ ਵਧਾਈ ਦੇ ਪਾਤਰ ਨੇ ਕਿ ਇਹ ਸਮਾਜ ਸੇਵਾ ਦਾ ਜਿਹੜਾ ਬਹੁਤ ਪੁੰਨ ਵਾਲਾ ਕੰਮ ਹੈ, ਖੂਨਦਾਨ ਕੈਂਪ ਵੀ, ਅੱਖਾਂ ਦਾ ਵੀ ਕੈਂਪ, ਜਿਹੜੇ ਲੋੜਵੰਦ ਲੋਕ ਨੇ ਉਹ ਇੱਥੇ ਬਹੁਤ ਗਿਣਤੀ ਦੇ ਵਿੱਚ ਹਾਜ਼ਰ ਨੇ। ਇਹ ਸਾਰਾ ਜਿਹੜਾ ਸਮਾਜ ਸੇਵਾ ਦਾ ਕੰਮ ਹੈ, ਉਹਦੇ ਲਈ ਬਹੁਤ ਬਹੁਤ ਜਿਹੜੀ ਹੈ ਇਹਨਾਂ ਨੂੰ ਸ਼ੁਭ ਕਾਮਨਾ ਦਿੰਦਾ, ਸ਼ਾਬਾਸ਼ ਦਿੰਦਾ, ਵਧਾਈ ਦਿੰਦਾ। ਸਰਦਾਰ ਅਜਮੇਰ ਸਿੰਘ ਜੀ ਦੇ ਲਈ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦਾ ਕਿ ਹੇ ਸੱਚੇ ਪਾਤਸ਼ਾਹ, ਜਿਹੜੀ ਉਹ ਰੂਹ ਸਾਡੇ ਤੋਂ ਗਈ ਹੈ, ਉਹਨੂੰ ਆਪਣੇ ਉਹ ਚਰਨਾਂ 'ਚ ਨਿਵਾਸ ਬਖਸ਼ਣ। ਜਿਹੜਾ ਉਹਨਾਂ ਦਾ ਪਰਿਵਾਰ ਹੈ, ਇਸੇ ਤਰ੍ਹਾਂ ਸਮਾਜ ਭਲਾਈ ਦੇ ਕੰਮਾਂ 'ਚ ਵੱਧ ਚੜ੍ਹ ਕੇ ਹਿੱਸਾ ਪਾਉਂਦਾ ਰਹੇ।